ਮੇਰਾ ਕਸੂਰ ਇਹ ਹੈ ਕਿ ਮੇਰੇ ਮਾਪਿਓ ਨਹੀਂ ਹੈਗੇ? ਮੈਂ ਵਿਗੜੀ ਆ, ਮੈਂ ਅਵਾਰਾ ਆ। ਨਜਾਇਜ਼ ਬੋਲਣ ਵਾਲੇ ਨੂੰ ਨਾ ਸਜ਼ਾ ਤੇ ਲੇਟ ਮਿਲਦੀ ਆ, ਪਰ ਅਜਿਹੀ ਸਜ਼ਾ ਮਿਲਦੀ ਆ ਨਾ ਕਿ ਦੁਨੀਆ ਖੜ ਖੜ ਕੇ ਵੇਖਦੀ ਆ।
ਜਦੋਂ ਕੋਈ ਕਿਸੇ ਨੂੰ ਜਾਣਦਾ ਨਾ ਨਾ ਹੋਵੇ, ਤਾਂ ਸਭ ਤੋਂ ਪਹਿਲੇ ਉਹਦੇ ਬਾਰੇ ਉਹ ਗਲਤੀ ਸੋਚਦਾ ਵਾ।
ਉਹਨੇ ਤੇ ਮੇਰੀ ਇੱਜ਼ਤ ਦੀ ਗੱਲ ਕਰ ਦਿੱਤੀ ਸੀ ਤੇ ਮੈਂ ਉਹਨੂੰ ਥੱਪੜ ਨਾ ਮਾਰਦੀ। ਹੁਣ ਤੇ ਮੈਨੂੰ ਇਹ ਵੀ ਲੱਗਦਾ ਆ ਕਿ ਸਮਾਜ 'ਚ ਇੱਕ ਕੁੜੀ ਦਾ ਜੀਣਾ ਵੀ ਬਹੁਤ ਵੱਡੀ ਗਲਤੀ ਆ।
ਚੱਲ ਵੇ ਢੋਲੀ, ਪਾ ਮਾਸੀ ਵਾਲੀ ਬੋਲੀ।
ਹਰਿਆ ਹਰਿਆ ਕਾ ਮੁੰਡੇ ਦੀ ਮਾਸੀ ਨੂੰ ਗੋਡੇ ਗੋਡੇ।
ਬਸ ਕਰ ਭਾ, ਬਸ ਕਰ, ਬਸ ਕਰ ਢੋਲ ਵਾਲੇ ਭਾ, ਬਸ ਕਰ। ਆ ਨੀ ਮੇਰੇ ਲਾਗੇ ਬਹਿ।
ਤੇ ਤੂੰ ਇੱਧਰ ਆ, ਮਾਸੀ ਲਾਗੇ ਬਹਿ।
ਬਹਿ ਜਾ ਤੂੰ ਵੀ ਮਾਸੀ ਲਾਗੇ।
ਪੈਰੀ ਪੈਣਾ ਮਾਸੀ।
ਜਿੰਦਾ ਰਹਿ ਪੁੱਤ। ਹੋਰ ਮੇਰਾ ਪੁੱਤ ਸੁਣਾ, ਹੋ ਗਈਆਂ ਪੜਾਈਆਂ ਪੜੂਈਆਂ ਵਧੀਆ ਹੋ ਗਈਆਂ?
ਉਹ ਬੱਸ ਕਰ ਮਾਸੀ, ਮੈਨੂੰ ਗੁੱਸਾ ਬੜਾ ਈ ਤੇਰੇ ਨਾਲ।
ਪੁੱਤ, ਕਾਹਦਾ ਗੁੱਸਾ?
ਮਾਸੀ, ਮੈਨੂੰ ਤੇ ਤੂੰ ਕਹਿੰਨੀ ਆ ਭਣੇਵੇਂ ਪੁੱਤਾਂ ਵਾਂਗੂ ਹੁੰਦੇ ਆ, ਚੰਗੀ ਨਹੀਂ ਨਾ ਕੀਤੀ, ਭਣੇਵਾਂ ਹੀ ਸਮਝਿਆ, ਫਿਰ ਪੁੱਤ ਨਹੀਂ ਸਮਝਿਆ ਤੂੰ।
ਨਾ ਪੁੱਤ, ਤੂੰ ਤਾਂ ਮੈਨੂੰ ਪ੍ਰੀਤ ਤੋਂ ਵੀ ਵੱਧ ਕੇ ਆ ਤੇ ਭਣੇਵੇਂ ਤੇ ਪੁੱਤਾਂ ਤੋਂ ਵੀ ਵੱਧ ਕੇ ਹੁੰਦੇ ਨੇ। ਤੂੰ ਇਹ ਕਿਸ ਤਰ੍ਹਾਂ ਸੋਚ ਲਿਆ?
ਆ ਵੇਖ ਲੈ ਮੰਮੀ, ਤੂੰ ਤੇ ਕਹਿੰਨੀ ਮਾਸੀ ਮਾਵਾਂ ਵਰਗੀ ਹੁੰਦੀ ਆ, ਇਹਨਾਂ ਨੇ ਐਡੀ ਵੱਡੀ ਗੱਲ ਕੋਈ ਲਕੋਈ ਕਿਉਂ ਗੱਲ?
ਕੀ ਲੁਕਾਉਣਾ ਦੱਸ, ਤੇਰੇ ਕੋ ਹਜੇ ਤੇ ਹਵੇਲੀ ਦੀਆਂ ਨੀਆਂ ਹੀ ਭਰੀਆਂ ਆ ਤੇ ਦੱਸ ਹੀ ਦੇਣਾ ਸੀ।
ਵਾਹ ਵਾਹ, ਇੱਕ ਹੋਰ ਨਵਾਂ ਸੱਪ ਕੱਢਤਾ। ਵੇਖ ਲੈ ਮੰਮੀ, ਹਵੇਲੀ ਵੀ ਪਾਉਂਦੇ ਹੀ ਉਹ ਵੀ ਬਿਨਾਂ ਦੱਸੇ। ਮੈਨੂੰ ਲੱਗਦਾ ਮਾਸੀ ਪੱਕਾ ਰਿਸ਼ਤੇਦਾਰੀ ਛੱਡਣਾ ਚਾਹੁੰਦੀ ਏ। ਮਾਸੀ, ਤੂੰ ਤੇ ਸਰਪ੍ਰਾਈਜ਼ ਤੇ ਸਰਪ੍ਰਾਈਜ਼ ਹੀ ਦੇਈ ਜਾਨੀ ਆ। ਚੱਲ ਮਾਸੀ, ਮੇਰੇ ਯਾਰਾਂ ਦਾ ਫੋਨ ਆਂਦਾ, ਮੈਂ ਚੱਲਾਂ ਉਹਨਾਂ ਕੋਲ। ਅੱਜ ਮਾਸੀ ਭਣੇਵੇਂ ਦੀ ਲੜਾਈ ਹੋਣ ਤੋਂ ਰਹਿ ਗਈ, ਪਰ ਮੈਂ ਭੁੱਲਦਾ ਨਹੀਂ ਆ। ਮੰਮੀ, ਮੇਰੇ ਵੰਡੇ ਦੀ ਕਸਰ ਕੱਢ ਕੇ ਜਾਣੀ ਉਹ, ਅੱਜ ਮੈਂ ਚੱਲਾਂ ਈ।
ਵੇ ਗੱਲ ਤੇ ਸੁਣ। ਨੀ ਭੈਣੇ, ਕੀ ਇਹਨੂੰ ਹੋਇਆ ਆ?
ਭੈਣਾ, ਤੂੰ ਵੀ ਤਾਂ ਬੁੱਕਲ ਚ ਪਤਾਸੇ ਭੰਨ ਲਏ ਨਾ, ਤਾਂ ਹੀ ਤੂੰ ਬੋਲ ਕੇ ਗਿਆ ਤੇਰੇ ਨਾਲ।
ਭੈਣੇ, ਕਿਹੜੇ ਬੁੱਕਲ ਚ ਪਤਾਸੇ ਭੰਨ ਲਏ? ਭਾਈਆ, ਤੂੰ ਹੀ ਕੁਛ ਦੱਸ ਕੀ ਗੱਲ ਆ? ਢੋਲ ਵਜਾਂਦੇ ਤੁਸੀਂ ਆਏ, ਉਹ ਨੱਚ ਭੁੜਕ ਲਿਆ, ਹੁਣ ਤੁਸੀਂ ਗਿਲੇ ਸ਼ਿਕਵੇ ਕੱਢਣ ਲੱਗ ਪਏ ਹੋ।
ਭੈਣ ਜੀ, ਗੁੱਸਾ ਤੁਹਾਡੀ ਭੈਣ ਦਾ ਵੀ ਜਾਇਜ਼ ਆ ਤੇ ਗੁੱਸਾ ਮੈਨੂੰ ਵੀ ਬੜਾ ਆ, ਪਰ ਮੈਂ ਗੁੱਸਾ ਬਰਾੜ ਸਾਹਿਬ ਨਾਲ ਕੱਢਾਂਗਾ। ਉਦਾਂ ਕਹਿੰਦੇ ਅਸੀਂ ਸਾਂਢੂ ਸਾਂਢੂ ਨਹੀਂ, ਅਸੀਂ ਭਰਾ ਭਰਾ ਆ, ਪਰ ਭਰਾਵਾਂ ਵਾਲੀ ਕੀਤੀ ਨਹੀਂ।
ਕਿਹੜੀ ਗਲਤੀ ਹੋ ਗਈ ਮੇਰੇ ਤੋਂ? ਭੈਣ ਵੀ ਨਾਰਾਜ਼ ਹੋਈ ਜਾਂਦੀ ਆ, ਭਣਵਈਆ ਵੀ ਨਾਰਾਜ਼ ਹੋਈ ਜਾਂਦਾ, ਉਧਰ ਭਣੇਵਾਂ ਵੀ ਰੁੱਸ ਕੇ ਚਲਾ ਗਿਆ ਆ। ਨੀ ਭੈਣ, ਤੂੰ ਹੀ ਦੱਸ ਦੇ, ਚੁੱਪ ਕਰਕੇ ਬੈਠੀ ਆ, ਇਹੋ ਜੀ ਕਿਹੜੀ ਨਾਰਾਜ਼ਗੀ ਆ? ਚੰਗੇ ਭਲੇ ਤੁਸੀਂ ਹੱਸਦੇ ਖੇਡਦੇ ਆਏ ਜੇ, ਨੱਚੇ ਜੇ, ਟੱਪੇ ਜੇ, ਮੈਨੂੰ ਤੇ ਨਾਰਾਜ਼ਗੀ ਦੀ ਸਮਝ ਹੀ ਨਹੀਂ ਆਈ। ਰਹਿ ਗਈ ਹਵੇਲੀ ਦੀ ਗੱਲ, ਤੇ ਹਵੇਲੀ ਦਾ ਤੇ ਮੈਂ ਦੱਸ ਹੀ ਦੇਣਾ ਸੀ ਤੁਹਾਨੂੰ। ਉਹ ਨਾਲੇ ਕਿਹੜੀ ਅਜੇ ਬਣਾਈ, ਅਜੇ ਤੇ ਖਾਲੀ ਨੀਹਾਂ ਹੀ ਭਰਨ ਡੇ ਆ।
ਗੱਲ ਹਵੇਲੀ ਦੀ ਨਹੀਂ ਹੈ ਭੈਣ, ਗੱਲ ਕੋਈ ਹੋਰ ਹੀ ਆ। ਭੈਣਾਂ ਭੈਣਾਂ ਦੀ ਤੇ ਇੱਕ ਗੱਲ ਹੁੰਦੀ ਆ, ਤੇ ਤੂੰ ਐਡੀ ਵੱਡੀ ਗੱਲ ਲੁਕੋ ਕੇ ਬਹਿ ਗਈ ਮੇਰੇ ਕੋਲੋਂ। ਕਿਹੜਾ ਮੇਰੇ ਕੋਲ ਐਡਾ ਜ਼ੁਲਮ ਹੋ ਗਿਆ ਜਿਹੜਾ ਤੂੰ ਮੇਰੇ ਕੋਲ ਗੱਲਾਂ ਲੁਕੋ ਲਈਆਂ? ਬੋਲਦੀ ਨਹੀਂ ਹੁਣ।
ਕੋਈ ਜਵਾਬ ਤੇ ਦੇ ਮੈਨੂੰ।
ਮੈਨੂੰ ਤੇ ਸਮਝ ਨਹੀਂ ਆਉਂਦੀ, ਤੇਰਾ ਤੇ ਲੱਗਦਾ ਦਿਮਾਗ ਪਾਗਲ ਹੋ ਜਾਣਾ, ਕਿਉਂਕਿ ਭਣੇਵਾਂ ਕੁਛ ਕਹਿ ਗਿਆ, ਉਧਰ ਭਾਈਆ ਕੋਈ ਗੱਲ ਕਰਨ ਡਿਆ, ਤੂੰ ਕੁਛ ਕਹੀ ਜਾਨੀ। ਕਿਹੜੀ ਗੱਲ ਅਸੀਂ ਤੁਹਾਡੇ ਕੋਲ ਲੁਕੋ ਲਈ ਆ?
ਸਰਦਾਰ ਜੀ, ਤੁਸੀਂ ਦੱਸੋ, ਮੈਂ ਨਿੱਕੀ ਨਿੱਕੀ ਗੱਲ ਇਹ ਭੈਣ ਨਾਲ ਕਰਦੀ ਰਹੀ ਆ, ਹੈਂ, ਤੇ ਅੱਜ ਇਹ ਐਡੀ ਵੱਡੀ ਗੱਲ ਲੁਕੋ ਕੇ ਬਹਿ ਗਈ ਮੇਰੇ ਕੋਲੋਂ। ਤੇ ਤੁਸੀਂ ਦੱਸੋ ਸਰਦਾਰ ਜੀ, ਦੱਸੋ ਮੈਂ ਕਿਤੇ ਗਲਤ ਆ? ਜੇ ਮੈਂ ਗਲਤ, ਦੱਸੋ ਮੈਨੂੰ ਤੁਸੀਂ।
ਅੱਛਾ, ਮੈਂ ਚਾਹ ਲੈ ਕੇ ਆਨੀ ਹੈ।
ਨਹੀਂ ਕੁੜੀਏ, ਤੂੰ ਨਹੀਂ ਉੱਠਣਾ ਕਿਤੇ, ਤੂੰ ਬਹਿ ਜਾ ਮੇਰੇ ਲਾਗੇ। ਚਾਹ ਨਹੀਂ ਆਈ ਪੀਣੀ, ਅਸੀਂ ਚਾਹ ਪੀ ਕੇ ਆਏ ਤੇ ਨਾ ਪੀਣੀ ਆ। ਲੱਗੀ ਤੈਨੂੰ ਸਮਝ ਭੈਣ? ਅਸੀਂ ਚਾਹ ਪੀਣ ਨਹੀਂ ਆਏ ਤੁਹਾਡੀ, ਅਸੀਂ ਗੱਲ ਕਰਨ ਆਏ ਆ। ਹੁਣ ਸਰਦਾਰ ਜੀ ਕਰੋ ਗੱਲ, ਘਰ ਜਾ ਕੇ ਤੇ ਤੁਸੀਂ ਫਿਰ ਮੈਨੂੰ ਮਿਹਣੇ ਦੇਣੇ ਆ ਵੀ ਐਡੀ ਵੱਡੀ ਤੇਰੀ ਭੈਣ ਨੇ ਗੱਲ ਲੁਕੋ ਲਈ ਤੇ ਤੂੰ ਗੱਲ ਨਹੀਂ ਕੀ ਕੀਤੀ। ਹੁਣ ਕਰੋ ਗੱਲ ਤੁਸੀਂ।
ਸਰਦਾਰਨੀਏ, ਤੂੰ ਆਪ ਹੀ ਤੇ ਮੈਨੂੰ ਸੁਣਾਉਣੀ ਹੁੰਦੀ ਆ। फूलों का तारों का सबका कहना है, एक हज़ारों में ਮੇਰੀ ਬਹਿਨਾ ਹੈ। ਤੇਰੀ ਹਜ਼ਾਰਾਂ 'ਚ ਇੱਕ ਭੈਣ ਨੇ ਨਾ ਹਜ਼ਾਰਾਂ ਵਰਗੀ ਇੱਕ ਗੱਲ ਲੁਕੋ ਲਈ ਆ। ਮੈਂ ਉਹਨਾਂ ਨੂੰ ਕੀ ਕਵਾਂ? ਮੈਂ ਤੇ ਆਪਣਾ ਗੁੱਸਾ ਬਰਾੜ ਸਾਹਿਬ ਨਾਲ ਹੀ ਕੱਢਾਂਗਾ।
ਕਿਹੜੀਆਂ ਗੱਲਾਂ ਲੁਕਾ ਲਈਆਂ ਮੈਂ ਇਹਨਾਂ ਕੋ? ਮੈਨੂੰ ਤੇ ਖੁਦ ਕੋਈ ਸਮਝ ਨਹੀਂ ਆਣ ਡਈ। ਹੈਂ ਭੈਣ, ਤੂੰ ਵੀ ਕਹੀ ਜਾਨੀ ਆ, ਉਧਰੋਂ ਭਾਈਆ ਵੀ ਕਹੀ ਜਾਂਦਾ ਆ ਵੀ ਇਹਨਾਂ ਨੇ ਲੁਕਾ ਲਿਆ, ਇਹਨਾਂ ਨੇ ਗੱਲਾਂ ਪਤਾ ਨਹੀਂ ਕੀ ਆਹ ਕਰ ਲਿਆ, ਉਹ ਕਰ ਲਿਆ, ਕੀ ਕਰ ਲਿਆ ਸੀ?
ਬਸ ਭੈਣ, ਗੱਲ ਖਤਮ। ਫੜਾਓ ਲਿਫਾਫਾ ਸਰਦਾਰ ਜੀ। ਇੱਧਰ ਆਵੇ ਭਣੇਵਿਆ, ਇੱਧਰ ਆ।
ਐ
ਅ, ਉੱਠੀ ਦੋ ਮਿੰਟ।
ਨਾ ਨਾ, ਬਹਿ ਇੱਥੇ, ਬਹਿ ਥੱਲੇ, ਤੂੰ ਵੀ ਬਹਿ, ਬਹਿ ਥੱਲੇ।
ਪਰ ਮਾਸੀ, ਕਰਨ ਕੀ ਦੇ ਤੁਸੀਂ?
ਜੋ ਤੁਸੀਂ ਕਰਨਾ ਹੀ ਕਰਤਾ, ਠੀਕ ਹੈ? ਹੁਣ ਮਾਸੀ ਦਾ ਤਾਂ ਕੁਝ ਕਰਨਾ ਕਿ ਨਹੀਂ ਕਰਨਾ? ਸਰਦਾਰ ਜੀ ਆਓ ਇੱਧਰ। ਲੈ ਧੀਏ, ਤੇਰੀ ਸੱਸ ਨੇ ਤਾਂ ਜੋ ਕਰਨਾ ਹੀ ਕਰਤਾ, ਠੀਕ ਹੈ ਕਿ ਨਹੀਂ? ਦੋ ਸਰਦਾਰ ਜੀ ਮੁੰਡੇ ਨੂੰ।
ਨੀ ਭੈਣਾ, ਕੀ ਕਰੀ ਜਾਣ ਡਈ ਆ?
ਜੋ ਮੇਰਾ ਫਰਜ਼ ਸੀ ਮੈਂ ਉਹੀ ਕਰਨਾ ਸੀ।
ਨੀ ਕੀ ਕਹੀ ਜਾਣ ਡਈ ਆ?
ਜੋ ਤੂੰ ਲੁਕਾਉਣ ਡਈ ਨਾ, ਮੈਂ ਉਹੀ ਕਹਿਣ ਡਈ ਆ, ਠੀਕ ਹੈ? ਆ ਬਰਾੜਾਂ ਦੀ ਨੂੰਹ ਵਾ, ਨਾ ਉਹਦੇ ਹੱਥਾਂ 'ਚ ਚੂੜਾ, ਨਾ ਨੱਕ 'ਚ ਕੋਕਾ, ਨਾ ਕੋ ਕੰਨਾਂ 'ਚ ਵਾਲੀਆਂ, ਨਾ ਕੋ ਕਾਂਟੇ, ਗਲ ਵੀ ਉਹਦਾ ਸੁੰਨਾ ਹੈ। ਆ ਬਰਾੜਾਂ ਦੀ ਨੂੰਹ ਆ। ਉਸ ਤਰ੍ਹਾਂ ਤੁਸੀਂ ਬੜੇ ਤੁਹਾਨੀ ਮੇਰੇ ਸਹੁਰੇ ਬੜੇ ਤਗੜੇ, ਬੜੇ ਤਗੜੇ, ਆ ਬੜੇ ਤਗੜੇ ਦੀ ਨੂੰਹ ਆ।
ਬਸ ਕਰ ਨੀ ਭੈਣੇ, ਕੀ ਕਰੀ ਜਾਣ ਡਈ ਆ? ਹੈ, ਚੱਲ ਨੀ, ਫੜਾ ਕੁੜੀਏ ਇੱਧਰ। ਫੜੋ ਭਾਜੀ ਆਪਣੇ ਪੈਸੇ।
ਆਹ ਕਿਹੜਾ ਤਰੀਕਾ ਨੂੰਹਾਂ ਨਾਲ ਗੱਲ ਕਰਨ ਦਾ?
ਬਸ ਕਰ ਭੈਣਾ, ਨਹੀਂ ਹੈਗੀ ਉਹ ਮੇਰੀ ਨੂੰਹ।
ਕਿਉਂ ਨਹੀਂ ਹੈਗੀ?
ਨਹੀਂ ਹੈਗੀ।
ਕਿਹੜੀ ਗੱਲ ਤੋਂ?
ਜਦੋਂ ਮੇਰਾ ਮੁੰਡਾ ਹੀ ਨਹੀਂ ਵਿਆਹਿਆ ਤੇ ਨੂੰਹ ਕਿਸ ਤਰ੍ਹਾਂ ਬਣ ਗਈ ਉਹ?
ਪਰਦੇ ਨਾ ਪਾ, ਮੈਨੂੰ ਸਾਰਾ ਹੀ ਪਤਾ ਹੈ।
ਨਹੀਂ ਹੈਗੀ ਭੈਣਾ, ਉਹ ਮੇਰੀ ਨੂੰਹ ਨਹੀਂ ਹੈਗੀ।
ਨਹੀਂ, ਨਾ ਪਰਦੇ ਪਾ, ਮੈਂ ਕਦੀ ਤੇਰੇ ਕੋਲ ਗੱਲਾਂ ਨਹੀਂ ਲੁਕੋਈਆਂ ਤੇ ਤੂੰ ਮੇਰੇ ਕੋਲ ਲੁਕਾਉਣੀ ਆ।
ਮੈਂ ਤੇਰੇ ਕੋਲੋਂ ਕੋਈ ਗੱਲ ਨਹੀਂ ਲੁਕੋਈ। ਮੇਰੇ ਮੁੰਡੇ ਦੀ ਕੜਮਾਈ ਹੋਈ ਆ, ਮੇਰੇ ਮੁੰਡੇ ਦੀ ਪਸੰਦ ਕੋਈ ਹੋਰ ਆ ਤੇ ਉੱਥੇ ਹਾਂ ਕੀਤੀ ਆ, ਉਹਦੇ ਨਾਲ ਹੋਣਾ ਮੇਰੇ ਮੁੰਡੇ ਦਾ ਵਿਆਹ।
ਤੇ ਇਹ
ਇਹ ਮੇਰੀ ਨੂੰਹ ਨਹੀਂ ਹੈਗੀ।
ਝੂਠ ਨਾ ਬੋਲ, ਮੈਨੂੰ ਸਾਰਾ ਹੀ ਪਤਾ ਹੈ।
ਤੂੰ ਨਹੀਂ ਮੰਨਦੀ ਤੇ ਮੈਂ ਕਿਵੇਂ ਹੁਣ ਤੈਨੂੰ ਮਨਾਵਾਂ ਦੱਸ? ਘੋਲ ਕੇ ਤੇ ਮੈਂ ਤੇਰੇ ਦਿਮਾਗ 'ਚ ਪਾ ਨਹੀਂ ਸਕਦੀ।
ਝੂਠ ਬੋਲਣ ਡਈ ਤੂੰ, ਸਾਰਾ ਝੂਠ ਤੇਰਾ, ਸਾਰਾ ਝੂਠ ਆ।
ਮੈਂ ਕੋਈ ਝੂਠ ਨਹੀਂ ਬੋਲਣ ਡਈ।
ਨਾ ਦੱਸ ਤੂੰ ਮੈਨੂੰ ਕੋਈ ਗੱਲ ਨਹੀਂ, ਤੂੰ ਮੈਨੂੰ ਨਾ ਦੱਸ।
ਇਹਦੇ 'ਚ ਕਿਹੜੀ ਲੁਕਾਉਣ ਵਾਲੀ ਗੱਲ ਹੈ?
ਜੇ ਮੈਂ ਆਈ ਨਹੀਂ ਨਾ ਦੋ ਸਾਲ,
ਜਦੋਂ ਮੇਰੀ ਨੂੰਹ ਹੀ ਨਹੀਂ ਹੈਗੀ ਤੇ ਆ ਸਗਨ ਵਿਹਾਰ ਕਾਹਦੇ?
ਇਹ ਕਿਹੜਾ ਤਰੀਕਾ ਤੇਰਾ ਨੋ ਨੋ ਨਾਲ ਗੱਲ ਕਰਨ ਦਾ?
ਨੀ ਭੈਣ, ਉਹ ਮੇਰੀ ਨੂੰਹ ਨਹੀਂ ਹੈਗੀ।
ਝੂਠ ਨਾ ਬੋਲ, ਨਾ ਪਰਦੇ ਪਾ।
ਇਹਦੇ 'ਚ ਪੜਦਿਆਂ ਵਾਲੀ ਕਿਹੜੀ ਗੱਲ ਆ?
ਤੇ ਪਰਦੇ ਹੀ ਪਾਉਂਦੀ ਪਈ ਤੇ ਹੋਰ ਕੀ ਕਰਨ ਡਈ ਆ?
ਕੋਈ ਪੜਦਿਆਂ ਵਾਲੀ ਨਹੀਂ ਹੈਗੀ, ਉਹ ਮੇਰੀ ਨੂੰਹ ਨਹੀਂ ਹੈਗੀ। ਜੇ ਉਹ ਮੇਰੀ ਨੂੰਹ ਹੁੰਦੀ ਤੇ ਮੋਰੇ ਤੋਂ ਚੁੰਨੀ ਲਾਹੁੰਦੀ।
ਝੂਠ ਨਾ ਬੋਲ। ਇਹਦਾ ਮਤਲਬ ਕਿ ਤੂੰ ਚਿਰ ਬਾਅਦ ਆਈ ਤੇ ਫਿਰ ਤੂੰ ਪਰਦੇ ਪਾਵੇਂ, ਆ ਗਲਤ ਗੱਲ ਤੇਰੇ ਵਾਸਤੇ।
ਕੋਈ ਪੜਦਿਆਂ ਵਾਲੀ ਗੱਲ ਨਹੀਂ ਆ। ਮੇਰੇ ਮੁੰਡੇ ਦੀ ਕਿਤੇ ਹੋਰ ਪਸੰਦ ਆ, ਉਹਨੇ ਹੋਰ ਕੋਈ ਕੁੜੀ ਪਸੰਦ ਕੀਤੀ ਤੇ ਉਹਦੇ ਨਾਲ ਉਹਦਾ ਮੈਂ ਵਿਆਹ ਕਰਨਾ, ਸਾਨੂੰ ਵੀ ਪਸੰਦ ਆ।
ਝੂਠ ਨਾ ਮਾਰ ਮੇਰੇ ਨਾਲ, ਝੂਠ ਨਾ ਮਾਰ ਇੰਨਾ,
ਮੈਂ ਤੇਰੇ ਨਾਲ ਝੂਠ ਕਾਹਦੇ ਤੋਂ ਮਾਰਨਾ?
ਮਾਰਨ ਡਈ ਝੂਠ ਤੂੰ।
ਨਹੀਂ ਝੂਠ ਮਾਰੇ।
ਬਸ ਕਰੋ ਮਾਸੀ, ਮੇਰਾ ਕੋਈ ਵਿਆਹ ਨਹੀਂ ਹੋਇਆ। ਨਾਲ ਇਹੋ ਜਿਹੀ ਕੁੜੀ ਨਾਲ ਵਿਆਹ ਕਰਾਉਂਗਾ ਮੈਂ? ਨਾ ਇੰਨਾ ਸਟੇਟਸ ਡਿੱਗ ਗਿਆ ਮੇਰਾ।
ਮੇਰੀ ਪਸੰਦ ਕੋਈ ਹੋਰ ਆ। ਹੁਣ ਰੋਣ ਦਾ ਕੀ ਫਾਇਦਾ ਹੈ? ਹੈਂ? ਕਿੰਨੇ ਕਿਹਾ ਤੈਨੂੰ ਨਾਭੀ ਸੂਟ ਪਾ ਕੇ ਬਹਿ ਉੱਥੇ, ਵੋਟੀਆਂ ਵਾਲਾ ਸੂਟ ਪਾ ਕੇ ਬਹਿ ਗਈ ਉੱਥੇ।
ਸਹੀ ਆ। ਕਿੰਨੇ ਕਿੰਨੇ ਸਮਾਜ ਦੀ ਗਲਤ ਗੱਲ ਹੈ ਨਾ ਕਿ ਕੁੜੀ ਆਪਣੇ ਪਸੰਦ ਦਾ ਕੋਈ ਰੰਗ ਵੀ ਨਹੀਂ ਪਾ ਸਕਦੀ। ਤੈਨੂੰ ਪਤਾ ਹੈ, ਮੈਂ ਤਾਂ ਹੀ ਬਹੁਤਾ ਹੱਸਦੀ ਨਹੀਂ, ਮੈਂ ਤਾਂ ਹੀ ਬਹੁਤਾ ਬਣਦੀ ਠਾਂਦੀ ਨਹੀਂ, ਮੈਂ ਤਾਂ ਹੀ ਬਹੁਤਾ ਬਣਦੀ ਠਾਂਦੀ ਨਹੀਂ, ਕਿਉਂਕਿ ਕਿਉਂਕਿ ਹੱਕ ਹੀ ਨਹੀਂ ਹੈ ਸਾਨੂੰ ਕੁਝ ਕਰਨ ਦਾ। ਨਾ ਜੇ ਮੇਰੇ ਮੇਰੇ ਸਿਰ ਤੇ ਮਾਂ ਪਿਓ ਹੁੰਦੇ ਫਿਰ ਮੈਂ ਨਾਭੀ ਸੂਟ ਪਾ ਸਕਦੀ ਸੀ। ਜੇ ਜੇ ਤੇਰੇ ਦੋਸਤ ਮੈਨੂੰ ਗਲਤ ਸਮਝਦੇ ਆ, ਇਹ 'ਚ ਮੇਰਾ ਕੀ ਕਸੂਰ ਹੈ? ਜੇ ਤੇਰੀ ਹੋਣ ਵਾਲੀ ਵਾਈਫ ਅਮਨ ਮੈਨੂੰ ਗਲਤ ਸਮਝਦੀ ਆ, ਇਹ 'ਚ ਮੇਰਾ ਕੀ ਕਸੂਰ ਹੈ? ਤੇ ਜੇ ਅੱਜ ਤੇਰੀ ਮਾਸੀ ਨੇ ਮੈਨੂੰ ਮੈਨੂੰ ਗਲਤ ਸਮਝ ਲਿਆ, ਮੈਨੂੰ ਇਹ ਦੱਸ, ਇਹ 'ਚ ਮੇਰਾ ਕੀ ਕਸੂਰ ਹੈ? ਤੈਨੂੰ ਪਤਾ, ਮੈਨੂੰ ਇਹ ਨਹੀਂ ਪਤਾ ਕਿ ਦੁਨੀਆ ਦੀ ਸਭ ਤੋਂ ਵੱਡੀ ਤੇ ਕੀਮਤੀ ਚੀਜ਼ ਕਿਹੜੀ ਹੁੰਦੀ ਹੈ, ਪਰ ਮੈਨੂੰ ਐਵੇਂ ਲੱਗਦਾ ਕਿ ਦੁਨੀਆ ਦੀ ਸਭ ਤੋਂ ਵੱਡੀ ਤੇ ਕੀਮਤੀ ਚੀਜ਼ ਆਪਣੀ ਇੱਜ਼ਤ ਹੁੰਦੀ ਆ। ਮੈਨੂੰ ਹੁਣ ਇਹ ਲੱਗ ਰਿਹਾ ਕਸੂਰ ਕਿਸੇ ਦਾ ਨਹੀਂ ਹੈ, ਕਸੂਰ ਬਸ ਮੇਰੇ ਹਾਲਾਤਾਂ ਦਾ ਤੇ ਮੇਰੀ ਕਿਸਮਤ ਦਾ ਹੈ। ਮੈਂ ਰੋਜ਼ ਬਣਦੀ ਹਾਂ, ਮੈਂ ਰੋਜ਼ ਟੁੱਟਦੀ ਹਾਂ। ਕਦ ਤੱਕ ਰੋਵਾਂ, ਕਦ ਤੱਕ ਆਪਣੇ ਆਪ ਨੂੰ ਕੋਸਾਂ? ਮੈਂ ਮਰ ਵੀ ਤੇ ਨਹੀਂ ਸਕਦੀ, ਕਿਉਂਕਿ ਮੈਂ ਆਪਣੇ ਆਪ ਨਾਲ ਵਾਅਦਾ ਕੀਤਾ ਆ, ਮੈਂ ਸੰਘਰਸ਼ ਕਰਾਂਗੀ ਪਰ ਮੈਂ ਕਦੇ ਮਰਾਂਗੀ ਨਹੀਂ। ਹੁਣ ਦੱਸ ਮੈਂ ਕੀ ਕਰਾਂ? ਤੂੰ ਕਿਹਾ, ਤੇਰੇ ਕਹਿਣ ਤੇ ਮੈਂ ਤੇਰੇ ਘਰ ਆਈ ਹਾਂ। ਦੱਸ, ਮੈਂ ਕਿਹਾ ਸੀ ਕਿਸੇ ਨੂੰ ਕਿ ਤੂੰ ਮੈਨੂੰ ਲੈ ਕੇ ਜਾ? ਮੈਂ ਤੇਰੀਆਂ ਮਿੰਨਤਾਂ ਕੀਤੀਆਂ ਸੀ।
ਤੂੰ ਇੱਕ ਕੰਮ ਕਰ, ਛੇਤੀ ਛੇਤੀ ਮੇਰਾ ਘਰ ਛੱਡ ਦੇ ਹੁਣ, ਕਿਉਂਕਿ ਤੇਰੇ ਕਰਕੇ ਮੇਰੀ ਲਾਈਫ 'ਚ ਬਹੁਤ ਸਾਰੀਆਂ ਪ੍ਰੋਬਲਮਾਂ ਆਉਂਦੀਆਂ, ਬਹੁਤ ਸਾਰੀਆਂ, ਤੇ ਮੈਂ ਨਹੀਂ ਚਾਹੁੰਦਾ ਇਹ ਹੋਰ ਵਧਣ।
ਮੈਂ ਵੀ ਚਾਹੁੰਦੀ ਹਾਂ ਕਿ ਤੇਰੀ ਲਾਈਫ 'ਚ ਹੋਰ ਪ੍ਰੋਬਲਮ ਨਾ ਵਧੇ।
ਬਸ।
ਤੂੰ ਬੇਫਿਕਰ ਰਹਿ, ਮੈਂ ਤਾਂ ਚਲੀ ਜਾਵਾਂਗੀ।
ਜਿੰਨੀ ਛੇਤੀ ਹੋ ਸਕੇ।
ਲੈ ਭੈਣ, ਪਾਣੀ ਪੀ ਲਾ।
ਬਹਿ ਜਾ ਭੈਣ।
ਅੱਛਾ, ਉਹਦਾ ਕੋਈ ਨਹੀਂ ਹੈਗਾ ਭੈਣ?
ਵਿਚਾਰੀ ਦਾ ਨਾ ਮਾਂ ਪਿਓ, ਨਾ ਕੋਈ ਭੈਣ ਭਰਾ, ਕੋਈ ਨਹੀਂ ਹੈਗਾ।
ਹਾਏ ਹਾਏ।
ਪਰ ਹੈ ਬੜੀ ਹੌਸਲੇ ਵਾਲੀ ਆ, ਬੜੀ ਹਿੰਮਤੀ ਕੁੜੀ ਆ।
ਕੁੜੀ ਦਾ ਤੇ ਫਿਰ ਬੜਾ ਹੀ ਔਖਾ ਆ, ਕੱਲਾ ਤੇ ਰੁੱਖ ਵੀ ਡੋਲ ਜਾਂਦਾ ਆ, ਪਰ ਇਹ ਤੇ ਫਿਰ ਵੀ ਕੁੜੀ ਆ।
ਕੀ ਕਰ ਸਕਨੇ ਆ? ਮੈਨੂੰ ਤੇ ਆਪ ਬੜਾ ਦੁੱਖ ਲੱਗਾ ਜਦੋਂ ਇਹਨੇ ਮੈਨੂੰ ਦੱਸਿਆ ਆਪਣੇ ਬਾਰੇ, ਤੇ ਮੇਰਾ ਮਨ ਹੀ ਝੰਜੋੜਿਆ ਗਿਆ।
ਹੂੰ।
ਇਸੇ ਕਰਕੇ ਮੈਂ ਇਹਨੂੰ ਵਿਚਾਰੀ ਨੂੰ ਆਪਣੇ ਕੋਲ ਹੀ ਰੱਖ ਲਿਆ।
ਵਧੀਆ ਕੀਤਾ ਭੈਣੇ, ਇਹ ਦੁਨੀਆ ਬੜੀ ਖਰਾਬ ਆ। ਇਹ ਤੇ ਬੜੇ ਪੁੰਨ ਵਾਲੀ ਗੱਲ ਕੀਤੀ ਤੂੰ, ਬੜਾ ਪੁੰਨ ਖੱਟਿਆ ਤੂੰ।
ਉਹ ਤੇ ਗੱਲ ਠੀਕ ਆ, ਢੋਲ ਲਿਆ ਕੇ ਤੇ ਤੂੰ ਮੈਨੂੰ ਟੈਨਸ਼ਨ ਚ ਪਾਤਾ।
ਟੈਨਸ਼ਨ ਕਾਹਦੀ? ਤੂੰ ਵੀ ਤੇ ਆਉਂਦੇ ਹੀ ਨੱਚਣ ਲੱਗ ਪਈ ਆ, ਤੇ ਜੇ ਤੂੰ ਮੈਨੂੰ ਦੱਸ ਦਿੰਦੀ ਹੋ ਤੇ ਮੈਂ ਢੋਲ ਵਾਲੇ ਨੂੰ ਬੰਦ ਕਰ ਦਿੰਦੀ।
ਮੈਂ ਤੇ ਵਹਿਮ ਚ ਰਹਿ ਗਈ, ਮੈਂ ਸਮਝਿਆ ਕਵਲ ਬਾਹਰੋਂ ਪੜ੍ਹ ਕੇ ਆਇਆ ਆ ਤੇ ਤੂੰ ਤਾਂ ਢੋਲ ਨਾ ਆਈ ਆ ਖੁਸ਼ੀ ਨਹੀਂ, ਤੂੰ ਤੇ ਇੱਥੇ ਆਣ ਕੇ ਗੱਲ ਹੀ ਹੋਰ ਕਰਤੀ।
ਗੱਲ ਤੇ ਆਪੇ ਨਿਕਲਣੀ, ਤੂੰ ਵੀ ਵਹਿਮ 'ਚ ਤੇ ਮੈਂ ਵੀ ਵਹਿਮ 'ਚ। ਸ਼ੁਕਰ ਕਰ ਮੈਂ ਕਿਸੇ ਨੂੰ ਨਾਲ ਨਹੀਂ ਲਿਆਈ, ਮੈਂ ਕਿਸੇ ਨੂੰ ਪਿੰਡ 'ਚ ਨਹੀਂ ਦੱਸਿਆ। ਕੱਲਾ ਮੈਂ ਢੋਲ ਹੀ ਲੈ ਕੇ ਆਈ ਹਾਂ ਤੇ ਕਿਸੇ ਨੂੰ ਮੈਂ ਦੱਸਿਆ ਹੀ ਨਹੀਂ, ਕਿਸੇ ਨਾਲ ਮੈਂ ਗੱਲ ਹੀ ਨਹੀਂ ਕੀਤੀ। ਨਹੀਂ ਸ਼ੁਕਰ ਕਰ ਮੈਂ ਕੱਲੀ ਨੱਚਣ ਡਈ ਹਾਂ, ਜੇ ਸਾਰਾ ਪਿੰਡ ਨੱਚਦਾ ਤੇ ਤੇਰਾ ਕੀ ਬਣਨਾ ਸੀ।
ਜਾ ਨੀ ਭੈਣਾ, ਤੂੰ ਤੇ ਨਵਾਂ ਹੀ ਸਿਆਪਾ ਪਾ ਦੇ ਲੱਗੀ ਹਾਂ। ਆ ਤੇ ਨਵੀਂ ਪਸੂੜੀ, ਅੱਗੇ ਸਰਦਾਰ ਜੀ ਵੀ ਬਾਹਰ ਗਏ ਆ, ਤੇ ਜੇ ਤੂੰ ਸਾਰਾ ਪਿੰਡ ਲੈ ਆਉਂਦੀ ਤੇ ਪਿੰਡ ਨੱਚਣ ਲੱਗ ਪੈਂਦਾ, ਤੇ ਤੂੰ ਦੱਸ ਮੈਂ ਤੈਨੂੰ ਸਾਂਭਦੀ ਕਿ ਪਿੰਡ ਨੂੰ ਸਾਂਭਦੀ ਕਿ ਆਪਣੇ ਆਪ ਨੂੰ ਸਾਂਭਦੀ? ਹੈ ਨਾ ਤਮਾਸ਼ਾ।
ਬੜੇ ਹਾਸੇ ਪੈਣ ਡੇ ਭੈਣਾਂ ਭੈਣਾਂ ਜੇ, ਉਹ ਕਿਤੇ ਮੇਰੀਆਂ ਹੀ ਚੁਗਲੀਆਂ ਕਰਦੀਆਂ ਹੋਣੀਆਂ।
ਹਾਂ ਆਹੋ ਭਾਈਆ, ਤੇਰੀਆਂ ਹੀ ਚੁਗਲੀਆਂ ਕਰਨ ਡੀਆਂ ਸੀ। ਆ ਸੂਟ ਸਵਾ ਕੇ ਲਿਆਈ ਭੈਣ ਸਗਨਾਂ ਦੇ, ਤੇ ਕਹਿੰਦੀ ਪਾ ਕੇ ਵੇਖ ਲਾ। ਮੈਂ ਕਿਹਾ ਕਿਤੇ ਭਾਈਆ ਹੀ ਤੇ ਨਹੀਂ ਇੱਕੋ ਜਿਹੇ ਲੈ ਆਇਆ।
ਮੈਂ ਸੋਚਿਆ ਕਿਤੇ ਵਿਆਹ ਵੀ ਦੀ ਵਧਾਈ ਬਣੀ ਆ ਤੇ
ਵਿਆਹ ਵਾਲੀ ਵਧਾਈ ਵਾਲੀ ਗੱਲ ਤੇ ਹੈਗੀ ਆ ਭਾਈਆ, ਤੈਨੂੰ ਦੱਸਨੇ ਆ ਠਹਿਰ ਕੇ।
ਹੈ।
ਠਹਿਰ ਕੇ ਇਹਦਾ ਮਤਲਬ ਇਹੋ ਕੁੜੀ ਸੀ?
ਉਹ ਨਹੀਂ
ਕੀ ਹੈ ਭੈਣਾ ਤੇ ਸ਼ੁਦਾਈ ਬਣਾਇਆ, ਕਦੀ ਹਾਂ ਤੇ ਕਦੀ ਨਾ, ਕਦੀ ਕੁਛ ਤੇ ਕਦੀ ਕੁਛ। ਇੱਕ ਗੱਲ ਦੱਸ
ਭੈਣ ਜੀ, ਹੁਣ ਉਹ ਗੱਲਾਂ ਨਹੀਂ ਰਹੀਆਂ ਜਦੋਂ ਮੈਨੂੰ ਤੂੰ ਵਿਆਹ ਤੇ ਰਿਬਨ ਕਟਾਈ ਦੇ ਉੱਤੇ ਨਾ ਬਰਫ਼ 'ਚ ਲੂਣ ਪਾ ਖਵਾਤਾ ਸੀ।
ਜੋ ਤੁਸੀਂ ਵੀ
ਭਾਈਆ, ਤੈਨੂੰ ਯਾਦ ਹੈ ਅਜੇ ਵੀ?
ਮਾੜਾ ਜਿਹੜੇ ਵੀ ਕਿਸੇ ਨੂੰ ਭੁੱਲਦਾ।
ਹਾਂ, ਵਿਆਹ ਵਾਲੇ ਦਿਨ ਵੀ ਮਾੜਾ ਹੁੰਦਾ ਆ।
ਉਹ ਨਹੀਂ, ਮੈਂ ਤਾਂ ਲੂਣ ਦੀ ਗੱਲ ਕੀਤੀ ਆ।
ਦੱਸੋ, ਲੂਣ ਦੀ ਗੱਲ ਕੀਤੀ। ਵਿਆਹ ਵਾਲੇ ਦਿਨ ਦੀਆਂ ਦੁਨੀਆ ਖੁਸ਼ ਹੁੰਦੀ ਤੇ ਤੁਸੀਂ ਮਾੜਾ ਦਿਨ ਕਹਿਣ ਡਏ।
ਭੈਣ ਜੀ, ਸਾਰੀਆਂ ਗੱਲਾਂ ਛੱਡੋ, ਤੁਸੀਂ ਹਾਰੇ ਤੇ ਅਸੀਂ ਜਿੱਤੇ।
ਕੀ ਭਾਈਆ, ਤੁਸੀਂ ਜਿੱਤੇ ਤੇ ਅਸੀਂ ਹਾਰੇ, ਇਹ ਕੀ ਗੱਲ ਬਣੀ?
ਭੈਣ ਜੀ, ਮੇਰੇ ਕਹਿਣ ਦਾ ਮਤਲਬ ਤੁਸੀਂ ਜਿੱਤੇ ਤੇ ਅਸੀਂ ਹਾਰੇ। ਮੁੱਦੇ ਦੀ ਗੱਲ ਤੇ ਆਓ। ਉਹ ਮੁੰਡਾ ਤੇ ਹੁਣ ਤੁਸੀਂ ਵਿਆਹੁਣ ਹੀ ਲੱਗੇ ਹੋ, ਹੁਣ ਇਹ ਦੱਸ ਦਿਓ ਕੁੜੀ ਇਹ ਆ ਕਿ ਕੋਈ ਹੋਰ ਆ?
ਭਾਈਆ, ਇਹ ਤੇ ਗੱਲ ਸਹੀ ਆ ਕਿ ਵਿਆਹ ਤੇ ਅਸੀਂ ਕਰਨਾ ਮੁੰਡੇ ਦਾ, ਪਰ ਕੁੜੀ ਇਹ ਨਹੀਂ, ਕੁੜੀ ਕੋਈ ਹੋਰ ਆ। ਲਿਆਵੇ ਮੁੰਡਿਆ, ਵਿਆਹ- ਵਿਖਾ ਅਮਨ ਦੀ ਫੋਟੋ।
ਹਲੋ।
ਲੈ ਭਾਈਆ, ਵੇਖ ਆ ਹੀ ਕੁੜੀ।
ਆਹ ਕੁੜੀ?
ਕੀ ਹੋ ਗਿਆ?
ਉਹ ਭੈਣ ਜੀ, ਇੰਨੀ ਸੋਹਣੀ ਕੁੜੀ,
ਓਹ।
ਛੇਤੀ ਵਿਆਹ ਕਰੋ ਮੁੰਡੇ ਦਾ, ਇਹਦੇ ਤੇ ਭਾਗ ਖੁੱਲ ਗਏ।
ਵਧਾਈਆਂ ਭੈਣ ਤੈਨੂੰ ਬਹੁਤੀਆਂ ਬਹੁਤੀਆਂ।
ਵਧਾਈਆਂ।
ਵਧਾਈਆਂ ਵਧਾਈਆਂ ਤੁਹਾਨੂੰ ਸਾਰਿਆਂ ਨੂੰ,
ਵਧਾਈਆਂ ਭੈਣ ਤੈਨੂੰ, ਵਧਾਈਆਂ ਬਹੁਤੀਆਂ ਬਹੁਤੀਆਂ।
ਮਾਸੜ ਨੂੰ ਵਧਾਈਆਂ, ਮਾਸੀ
ਮੁੰਡੇ ਨੂੰ ਵੀ ਵਧਾਈਆਂ
ਤੁਹਾਨੂੰ
ਨੂੰ ਵਧਾਈਆਂ,
ਜੀ, ਸਾਰਿਆਂ ਨੂੰ ਵਧਾਈਆਂ।
ਬਹੁਤੀਆਂ ਬਹੁਤੀਆਂ ਵਧਾਈਆਂ।
ਮਾਸੀ ਨੂੰ ਬਹੁਤੀਆਂ ਬਹੁਤੀਆਂ ਵਧਾਈਆਂ।
ਪ੍ਰੀਤ, ਤੈਨੂੰ ਵੀ ਵਧਾਈਆਂ ਬਹੁਤੀਆਂ ਬਹੁਤੀਆਂ।
ਓ ਹੈਲੋ ਹੈਲੋ, ਰੁਕ ਰੁਕ ਰੁਕ। ਓ ਹੈਲੋ, ਕੀ ਦਿੱਕਤ ਤੈਨੂੰ? ਆਉਂਦਾ ਨਹੀਂ ਤੈਨੂੰ?
ਕੀ ਆ?
ਕੀ ਆ? ਕਿੱਥੇ ਚੱਲੀ ਤੂੰ ਬੈਗ ਚੁੱਕ ਕੇ?
ਤੇਰਾ ਘਰ ਛੱਡ ਕੇ ਚੱਲੀ ਆ, ਠੀਕ ਹੈ ਨਾ? ਬਹੁਤਾ ਰੋਬ ਜਮਾਨ ਦੀ ਲੋੜ ਨਹੀਂ ਹੈਗੀ।
ਉਹ ਏਦਾਂ ਨਹੀਂ ਜਾਣਾ, ਮੰਮੀ ਨੂੰ ਮਿਲ ਕੇ ਜਾਈਂ। ਬਾਅਦ ਚ ਮੰਮੀ ਫੇਰ ਕਹਿਣਗੇ ਤੂੰ ਛੱਡ ਆਇਆ ਕਿਤੇ ਉਹਨੂੰ।
ਮਾਮੀ ਦੇ ਪਿੰਡ ਨਹੀਂ ਆਈ ਮੈਂ ਜਿਹੜਾ ਵੀ ਪੁੱਛ ਕੇ ਜਾਵਾਂ ਕਿਸੇ ਨੂੰ।
ਮੇਰੀ ਗੱਲ ਸੁਣ ਇੱਧਰ।
ਕੀ ਆ?
ਤੂੰ ਬਿਨਾਂ ਦੱਸੇ ਚੱਲ ਚੱਲੀ ਏ, ਬਾਈ ਮੰਮੀ ਨੇ ਮੈਨੂੰ ਪੁੱਛਣਾ ਵਾ ਕੁੜੀ ਕਿੱਥੇ ਕਿੱਥੇ ਨਹੀਂ।
ਤੂੰ ਪਾਗਲ ਹੈ ਥੋੜਾ ਜਿਹਾ, ਜਾਂ ਫਿਰ ਬਣਨ ਦੀ ਕੋਸ਼ਿਸ਼ ਕਰਦਾ ਹੈ? ਤੂੰ ਰਾਤੀ ਕੀ ਕਿਹਾ ਸੀ? ਮੇਰੇ ਘਰੋਂ ਚਲੀ ਜਾ, ਕਿਹਾ ਸੀ ਕਿ ਨਹੀਂ ਕਿਹਾ ਸੀ? ਹੈ?
ਤੇ ਏਦਾਂ ਥੋੜਾ ਕਿਹਾ ਸੀ ਕਿ ਤੂੰ ਬੈਗ ਚੁੱਕ ਕੇ ਤੇ ਚੱਲ ਜਾਏ।
ਵੇਖ, ਉਹ ਤੇਰੀ ਮਾਂ ਆ, ਤੈਨੂੰ ਕੁਛ ਨਹੀਂ ਕਹਿੰਦੇ, ਠੀਕ ਹੈ ਨਾ? ਤੂੰ ਕਹਿੰਦੀ ਮੇਰਾ ਜੇ ਕੋਈ ਕਸੂਰ ਨਹੀਂ ਹੈ, ਉਹਦੀ ਮਰਜ਼ੀ ਸੀ ਉਹ ਚਲੀ ਗਈ।
ਉਹ ਤੂੰ ਪਾਗਲ ਤੇ ਨਹੀਂ ਗਈ?
ਹਾਂ ਹਾਂ, ਮੈਂ ਹੀ ਪਾਗਲ ਆ, ਸਾਰਾ ਕਸੂਰ ਹੀ ਮੇਰਾ ਆ, ਸਾਰੀ ਗਲਤੀ ਮੇਰੀ ਆ। ਤੇਰਾ ਤੇ ਤੇਰੇ ਪਰਿਵਾਰ ਦਾ ਕੋਈ ਕਸੂਰ ਨਹੀਂ ਹੈਗਾ, ਸਪੈਸ਼ਲ ਤੇਰੀ ਮਾਸੀ ਦਾ, ਹਨਾ? ਜੇ ਤੇਰੀ ਮਾਸੀ ਨੇ ਮੇਰੇ ਸਿਰ ਤੇ ਫੁਲਕਾਰੀ ਦੇ ਦਿੱਤੀ ਸੀ ਤੇ ਵਿੱਚ ਮੇਰਾ ਕੀ ਕਸੂਰ ਹੈਗਾ ਆ, ਦੱਸ ਮੈਨੂੰ। ਦੇਖ, ਬਹੁਤ ਕੁਝ ਹੋ ਗਿਆ ਹੈ ਇਹਨਾਂ ਦਿਨਾਂ 'ਚ, ਮੈਂ ਨਹੀਂ ਚਾਹੁੰਦੀ ਕਿ ਮੈਂ ਹੋਰ ਤੰਗੀ ਝੱਲਾਂ। ਬਾਕੀ ਮੇਰੀ ਤੇਰੇ ਨਾਲ ਕੋਈ ਦੁਸ਼ਮਣੀ ਥੋੜੀ ਹੈ, ਬਸ ਮੈਂ ਨਹੀਂ ਰਹਿਣਾ ਇਸ ਘਰ 'ਚ ਹੋਰ, ਨਹੀਂ ਨਹੀਂ ਰਹਿਣਾ। ਨਾਲੇ ਜਦੋਂ ਆਂਟੀ ਨੂੰ ਬੁਲਾ ਕੇ ਲਿਆਇਆ ਨਾ, ਉਹਨਾਂ ਨੇ ਫਿਰ ਮੈਨੂੰ ਰੋਕ ਲੈਣਾ, ਸੋ ਇਸ ਕਰਕੇ ਮੈਂ ਨਹੀਂ ਰੁਕਣਾ ਚਾਹੁੰਦੀ। ਤੂੰ ਪਾਗਲ ਹੈ?
ਕੋਈ ਸਮਝ ਲੱਗਦੀ ਤੈਨੂੰ?
ਬੈਗ ਨਾ ਖਿੱਚ, ਮੇਰਾ ਬੈਗ ਟੁੱਟ ਜਾਊਗਾ ਪਾਗਲਾ ਜਿਹਾ, ਇੱਕੋ ਹੀ ਬੈਗ ਹੈ ਮੇਰੇ ਤੋਂ।
ਲਿਆ ਦਾਂਗੇ ਤੈਨੂੰ ਹੋਰ ਬੈਗ।
ਮੈਨੂੰ ਨਹੀਂ ਚਾਹੀਦਾ ਤੇਰਾ ਬੈਗ।
ਬੈਗ ਨਹੀਂ ਚਾਹੀਦਾ? ਮੇਰੀ ਮੰਮੀ ਦੇ ਸੂਟ ਲੈ ਕੇ ਚੱਲੀ ਨਾ ਵਿੱਚ ਪਾ ਕੇ।
ਬੇਵਕੂਫ ਹੈ ਤੇ ਮੈਂ ਮੈਂ ਤੇਰੀ ਮੰਮੀ ਦੇ ਸੂਟ ਲੈ ਕੇ ਜਾਊਂਗਾ? ਮੈਂ ਚੋਰ ਨਹੀਂ ਹੈ। ਬੈੱਡ ਤੇ ਪਿਆ ਸੂਟ, ਸਮਝ ਲੱਗੀ?
ਹੋਰ ਕੀ ਕੀ ਲੈ ਕੇ ਚੱਲੀ ਸਾਡੇ ਘਰੋਂ ਫਿਰ?
ਹਾਂ, ਵੇਖ ਲੈ, ਵੇਖ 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 ਕੀ ਲੈ ਕੇ ਚੱਲੀ ਮੈਂ।
ਫੜ, ਮੈਂ ਕੀ ਲੈਣਾ।
ਚੋਰ ਤੂੰ ਤੇ ਆਪ ਲੱਗਦਾ ਹੈ। ਸ਼ਕਲ ਵੇਖੀ ਆਪਣੀ, ਚੋਰ ਜਿਹਾ।
ਹੈਲੋ, ਰੰਗ ਹੀ ਕਾਲਾ ਮੇਰਾ।
ਦਿਲ ਵੀ ਕਾਲਾ ਤੇਰਾ।
ਤੂੰ ਗੋਰਾ ਰੰਗ ਲੈ ਕੇ ਕੀ ਕੀਤਾ?
ਪਿਓ ਦੀ ਦੌਲਤ ਤੇ ਮਾਣ ਕਰਨ ਵਾਲਿਆ, ਆਪਣਾ ਕੁਝ ਬਣਾਇਆ ਆ?
ਸਾਰਾ ਕੁਝ ਮੇਰਾ ਹੀ ਹੈ।
ਸਾਰਾ ਕੁਝ ਤੇਰਾ ਨਹੀਂ ਹੈ, ਇਹ ਇਹ ਤੇਰੇ ਬਾਪ ਨੇ ਕਮਾਇਆ ਆ। ਮਜ਼ਾ ਉਦੋਂ ਆਏਗਾ ਜਦੋਂ ਤੂੰ ਆਪ ਕਮਾਏਗਾ। ਗੱਲਾਂ ਮਾਰਦਾ ਵੱਡਾ।
ਤੈਨੂੰ ਕੀ ਸੜ ਪੈਣ ਡਿਆ? ਤੂੰ ਤੇਰਾ ਪਿਓ ਨਹੀਂ ਗਾ ਤਾਂ ਕਿ।
ਜੇ ਮੇਰਾ ਹੁੰਦਾ ਵੀ ਨਾ, ਮੈਂ ਤਾਂ ਵੀ ਆਪਣੇ ਦਮ ਤੇ ਕਮਾਉਣਾ ਸੀ। ਸਮਝ ਲੱਗੀ? ਮਿਹਨਤ ਉਹ ਹੁੰਦੀ ਆ ਜਿਹੜੇ ਆਪਣੇ ਹੱਥਾਂ ਨਾਲ ਕੀਤੀ ਜਾਂਦੀ ਆ, ਉਹ ਨਹੀਂ ਜਿਹੜੀ ਤੂੰ ਕਹਿਣ ਡਿਆ।